ਵਹੀ ਹੈ ਬ੍ਰਹਮ, ਵਹੀ ਹੈ ਬ੍ਰਹਮ, ਵਹੀ ਹੈ ਬ੍ਰਹਮ। ਹਜ਼ਰ ਅਮਰ ਅਡੋਲ ਨਿਸਲ ਪੁਰਸ਼ੋਤਮ ਸਰਪੂਰਨਮ ਸ਼੍ਰੀ Guru Valmiki ਭਗਵਾਨ ਜੀ ਸਿਹਾ ਸਚਰਾਚਰਮ। ਸ਼ਲੋਕ। ਜੋ ਨਾ ਸਿਮਰੇ ਹਰੀ ਕੋ ਆਪ, ਉਸ ਕਾ ਦਰਸ਼ਨ ਕਰਨਾ ਪਾਪ। ਪਾਪੀ ਨਾਲ ਮਿਲੇ ਨਾ ਧਰਮੀ, ਸਰਦੀ ਨਾਲ ਮਿਲੇ ਨਾ ਗਰਮੀ। ਦੋਹਾਂ ਦਾ ਆਪਸ ਮੇ ਵੈਰ, ਇਕ ਅੰਮ੍ਰਿਤ ਇਕ ਉਗਲੇ ਜ਼ਹਿਰ। ਹਮ ਸਭ ਨਾਮ ਜਪਣ ਕੋ ਆਏ, ਮਨਮੁਖ ਤਰਿਆ ਫਿਰੇ ਕੁਰਾਏ। ਨਾਮ ਜਪੇ ਬਿਨ ਪਾਰ ਨਾ ਹੋਏ, ਆਖਰ ਬੈਠ ਕਿਨਾਰੇ ਰੋਏ। ਕਾਂਗਾ ਦਾ ਸੰਗ ਕਰਕੇ ਹੰਸ, ਲਈ ਵਿਗਾੜ ਆਪਣੀ ਬੰਸ। ਚਾਂਦ ਨਾ ਕਦ ਦਿਸੇ ਚਕੋਰ, ਇਸੇ ਕਾਰਨ ਕਰਦੀ ਸ਼ੋਰ। ਬੱਦਲ ਗੱਜੇ ਬੋਲੇ ਮੋਰ, ਦੇਖ ਘਟਾ ਚੜ੍ਹ ਜਾਂਦੀ ਲੋਰ। ਮਿਰਤਕ ਰੋਜ਼ ਉਡੀਕੇ ਗੌਰ। ਗਿਆਨ ਨਾਲ ਕਰੋ ਉਸ ਕਾ ਜਾਪ, ਜਿਸ ਮਾਲਕ ਹੱਥ ਤੇਰੀ ਡੋਰ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਆਦਿ ਕਲਾ ਇਹ ਹੁੰਦੀ ਹੈ ਕਿ ਘਰ ਬੈਠੇ ਹੀ ਸਾਰੀ ਦੁਨੀਆ ਨਜ਼ਰ ਆਉਣੀ। ਪੂਰਾ ਗੁਣ ਇਹ ਹੈ ਕਿ ਨਿਰਗੁਣ ਸਰਗੁਣ ਦੋਨੋਂ ਨਜ਼ਰ ਆਉਂਦੇ ਹਨ। ਦਸਵਾਂ ਦਰਵਾਜ਼ਾ ਖੁੱਲ੍ਹੇ ਤੋਂ ਇਹ ਪੰਜ ਗੁਣ ਜੀਵ ਨੂੰ ਪ੍ਰਾਪਤ ਹੁੰਦੇ ਹਨ। ਜੇ ਜੀਵ ਪਰਮਾਤਮਾ ਨੂੰ ਨਹੀਂ ਮੰਨਦੇ, ਉਹਨਾਂ ਜੀਵਾਂ ਦਾ ਦਸਵਾਂ ਦਰਵਾਜ਼ਾ ਨਹੀਂ ਖੁੱਲ੍ਹਦਾ। ਜਿੰਨਾ ਚਿਰ ਸਿਮਰਨ ਦੀ ਘੰਟੀ ਨਿਰੰਕਾਰ ਜੀ ਦੇ ਦਰਬਾਰ ਨਾ ਖੜਕੇ, ਓਨਾ ਚਿਰ ਦਸਵਾਂ ਦਰਵਾਜ਼ਾ ਬੰਦ ਰਹਿੰਦਾ ਹੈ। ਜਿਸ ਨੇ ਕਦੇ ਨਾਮ ਨਹੀਂ ਜਪਿਆ, ਕੁਦਰਤ ਉਸ ਨੂੰ ਆਪਣਾ ਪਸਾਰ ਕਿਵੇਂ ਦਿਖਾ ਸਕਦੀ ਹੈ?
ਨਾਸਤਿਕ ਇਹਨਾਂ ਪੰਜਾਂ ਗੁਣਾਂ ਵਿੱਚੋਂ ਇੱਕ ਵੀ ਪ੍ਰਾਪਤ ਨਹੀਂ ਕਰ ਸਕਦਾ। ਜਿਨ੍ਹਾਂ ਗੁਣਾਂ ਕਰਕੇ ਇਹਨਾਂ ਪੰਜਾਂ ਗੁਣਾਂ ਦੀ ਪ੍ਰਾਪਤੀ ਕੀਤੀ ਜਾਂਦੀ ਹੈ, ਉਹ ਗੁਣ ਉਸਦੇ ਪਾਸ ਨਹੀਂ ਹੁੰਦੇ। ਭਗਵੰਤ ਦੇ ਦਰਸ਼ਨ ਭਗਤਾਂ ਨੂੰ ਹੁੰਦੇ ਹਨ, ਮਨਮੁਖਾਂ ਨੂੰ ਨਹੀਂ। ਮਨਮੁਖਾਂ ਨੂੰ ਜਮਦੂਤਾਂ ਦਾ ਦਰਸ਼ਨ ਹੁੰਦਾ ਹੈ, ਜਿਨ੍ਹਾਂ ਨੇ ਉਸ ਕੋਲੋਂ ਖੋਟੇ ਕਰਮਾਂ ਦੇ ਲੇਖੇ ਲੈਣੇ ਹੁੰਦੇ ਹਨ। ਪੰਜਾਂ ਤੱਤਾਂ ਬਿਨਾਂ ਸਰੀਰ ਕੋਠੜਾ ਨਹੀਂ ਬਣ ਸਕਦਾ। ਪੰਜਾਂ ਥੰਮਾਂ ਉੱਪਰ ਸਰੀਰ ਕੋਠੜੇ ਨੂੰ ਖੜ੍ਹਾ ਕੀਤਾ ਜਾਂਦਾ ਹੈ। ਜਿਹੜੀ ਰੂਹ ਇਸ ਕੋਠੜੇ ਨੂੰ ਚਲਾਉਂਦੀ ਹੈ, ਉਹ ਪਰਮਾਤਮਾ ਦੀ ਸ਼ਕਤੀ ਹੁੰਦੀ ਹੈ। ਜਿਸ ਤਰ੍ਹਾਂ ਇੱਕ ਸੂਰਜ ਸਾਰੇ ਮਾਤ ਲੋਕ ਨੂੰ ਗਰਮੈਸ਼ ਔਰ ਰੋਸ਼ਨੀ ਦਿੰਦਾ ਹੈ, ਇਸ ਤਰ੍ਹਾਂ ਪਰਮਾਤਮਾ ਇੱਕੋ ਹੀ ਚੁਰਾਸੀ ਲੱਖ ਜੂਨਾਂ ਵਿੱਚ ਆਪਣੀ ਜੋਤ ਰੱਖ ਕੇ ਜੀਵ ਜੀਵ ਨੂੰ ਚਲਾ ਰਿਹਾ ਹੈ। ਜਿਹੜਾ ਮਨਮੁਖ ਜੀਵ ਉਹਦੀ ਕੁਛ ਵੀ ਕਦਰ ਨਹੀਂ ਕਰਦਾ, ਉਹਦੇ ਅੰਦਰ ਵੀ ਉਸੇ ਦੀ ਜੋਤ ਹੈ। ਖਾਣਾ ਦਾਣਾ ਵੀ ਸਭ ਉਸ ਸੁੱਖ ਉਸੇ ਕੋਲ ਮਿਲ ਰਹੇ ਹਨ। ਕੁਮਾਰਗ ਨਾਲ ਜੁੜਿਆ ਹੋਇਆ ਜੀਵ ਫਿਰ ਵੀ ਉਸ ਨੂੰ ਯਾਦ ਨਹੀਂ ਕਰਦਾ, ਜਿਹੜਾ ਇਸ ਨੂੰ ਤਰ੍ਹਾਂ ਤਰ੍ਹਾਂ ਦੇ ਸੁੱਖ ਦੇ ਰਿਹਾ ਹੈ। ਆਪਣੇ ਮਾਲਕ ਨੂੰ ਢਾਂਚਾ ਕਰਦਾ ਆਪਣਾ ਜੀਵਨ ਗਾਲ ਕੇ ਚਲਾ ਜਾਂਦਾ ਹੈ। ਲੱਖਾਂ ਗਿਆਨਾਂ ਧਿਆਨਾਂ ਵਿੱਚੋਂ ਇਸਦੇ ਪੱਲੇ ਇੱਕ ਵੀ ਨਹੀਂ ਪੈਂਦਾ। ਸੱਚੀ ਵਸਤੂ ਨਾਲ ਪ੍ਰੀਤ ਤੋੜ ਕੇ ਕੂੜ ਵਸਤੂ ਨਾਲ ਪ੍ਰੀਤ ਕਰਦਾ ਰਹਿੰਦਾ ਹੈ, ਜਿਸ ਨੂੰ ਇਸਨੇ ਇੱਥੇ ਹੀ ਛੱਡ ਜਾਣਾ ਹੈ। ਜਿਹੜੀ ਵਸਤੂ ਨੇ ਜਿਹੜੀ ਵਸਤੂ ਨੇ ਇਹਦੇ ਨਾਲ ਜਾਣਾ ਹੈ, ਉਹਦੀ ਯਾਦ ਆਪਣੇ ਮਨ ਵਿੱਚ ਭੁਲਾਈ ਬੈਠਾ ਹੈ। ਨਕਲੀ ਨੂੰ ਅਸਲੀ ਸਮਝੀ ਬੈਠਾ ਹੈ, ਅਸਲੀ ਨੂੰ ਨਕਲੀ ਸਮਝੀ ਬੈਠਾ ਹੈ। ਪਰਮਾਤਮਾ ਤੋਂ ਬੇਮੁਖ ਹੋ ਕੇ ਅਨੇਕਾਂ ਠੋਕਰਾਂ ਇਸ ਨੂੰ ਖਾਣੀਆਂ ਪੈਂਦੀਆਂ ਹਨ। ਮਨ ਪੱਥਰ ਫੇਰ ਵੀ ਨਹੀਂ ਸਮਝਦਾ। ਪਰਮਾਤਮਾ ਨੇ ਜੀਵ ਨੂੰ ਭਵਜਲ ਸਾਗਰ ਵਿੱਚ ਡੋਬਣਾ ਹੈ, ਇਸ ਕਰਕੇ ਇਸ ਦੀ ਰੁਚੀ ਪਰਮਾਤਮਾ ਨਾਲ ਨਹੀਂ ਜੁੜਦੀ।
ਬੂਲਾ ਮਿਰਗ ਮੁੜ ਮੁੜ ਕੇ ਫਾਹੀ ਵੱਲ ਨੂੰ ਨੱਸਦਾ ਹੈ, ਜਿਸ ਫਾਹੀ ਨੇ ਇਸ ਨੂੰ ਗਮੀਆਂ ਦੇ ਸਮੁੰਦਰ ਵਿੱਚ ਰੋੜ੍ਹ ਦੇਣਾ ਹੈ। ਜਿਸ ਤਰ੍ਹਾਂ ਮਕਾਨ ਵਿੱਚ ਰਾਤ ਨੂੰ ਬਹੁਤ ਜਾਸੀ ਹਨੇਰਾ ਹੁੰਦਾ ਹੈ, ਆਪਣੀਆਂ ਹੱਥੀਂ ਰੱਖੀਆਂ ਹੋਈਆਂ ਚੀਜ਼ਾਂ ਵੀ ਨਹੀਂ ਦਿਖਦੀਆਂ, ਕਿਉਂਕਿ ਅੰਦਰ ਅਗਿਆਨ ਦਾ ਕਾਲੀ ਰਾਤ ਛਾਈ ਹੁੰਦੀ ਹੈ। ਜਦੋਂ ਗਿਆਨ ਦਾ ਚਾਨਣ, ਗਿਆਨ ਦਾ ਚਿਰਾਗ ਕੋਠੜੀ ਅੰਦਰ ਜਗਾ ਦਿੱਤਾ, ਫਿਰ ਅੰਦਰੋਂ ਅਗਿਆਨ ਦੀ ਕਾਲੀ ਰਾਤ ਖਤਮ ਹੋ ਜਾਵੇਗੀ। ਨਾਮ ਰੂਪੀ ਗਿਆਨ ਚਿਰਾਗ ਦੀ ਰੌਸ਼ਨੀ ਵਿੱਚ ਸਭ ਕੁਝ ਨਜ਼ਰ ਆਵੇਗਾ। ਫਿਰ ਇਸ ਜੀਵ ਨੂੰ ਚੰਗੇ ਮੰਦੇ ਕਰਮਾਂ ਦੀ ਵਿਚਾਰ ਪ੍ਰਗਟ ਹੋਵੇਗੀ। ਜਿੰਨਾ ਚਿਰ ਇਸ ਦੇ ਕੋਠੜੇ ਵਿੱਚ ਅਗਿਆਨ ਦਾ ਹਨੇਰਾ, ਇਸ ਨੂੰ ਕਾਲੇ ਕਰਮ ਨਜ਼ਰ ਆਉਂਦੇ ਹਨ, ਚਿੱਟੇ ਕਰਮ ਨਜ਼ਰ ਨਹੀਂ ਆਉਂਦੇ। ਕਾਲੇ ਕਰਮ ਮਮਤਾ ਦੇ ਕਾਲੇ ਦਾਗ ਹੁੰਦੇ ਹਨ, ਚਿੱਟੇ ਕਰਮ ਭਲਾਈਆਂ, ਸੱਚਾਈਆਂ, ਚੰਗਿਆਈਆਂ ਹੁੰਦੀਆਂ ਹਨ। ਜੀਵ ਨੂੰ ਉੱਪਰੋਂ ਚਿੱਟਾ ਚੋਲਾ ਮਿਲਦਾ ਹੈ, ਪਰ ਇਸ ਨੂੰ ਮਮਤਾ ਦੇ ਕਾਲੇ ਦਾਗ ਲਾ ਕੇ ਕਾਲਾ ਕਰ ਦਿੰਦਾ ਹੈ। ਜਿਹੜਾ ਕਰਮ ਪਰਮਾਤਮਾ ਨੂੰ ਚੰਗਾ ਲੱਗੇ, ਜਿਹੜਾ ਕਰਮ ਪਰਮਾਤਮਾ ਨੂੰ ਚੰਗਾ ਲੱਗੇ, ਉਹ ਕਰਮ ਨਹੀਂ ਕਰਦਾ। ਜਿਹੜੇ ਕਰਮ ਪਰਮਾਤਮਾ ਨੂੰ ਬੁਰੇ ਲੱਗਦੇ ਹਨ, ਉਹ ਕਰਮ ਕਰਦਾ ਰਹਿੰਦਾ ਹੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਜੀ ਕੀ ਜੈ। ਹਾਂਜੀ, ਅੱਗੇ ਵਧੀਏ ਕਿ ਇੱਥੇ ਹੀ ਵਿਸ਼ਰਾਮ ਕਰੀਏ? ਹੁਣ ਅੱਗੇ ਮਾਤਾ ਕਰਖਣੀ ਜੀ ਆਪਣੇ ਪੁੱਤਰ ਨੂੰ ਹੋਰ ਗਿਆਨ ਦੀ ਗੱਲਾਂ ਦੱਸ ਰਹੀ ਹੈ। ਚਲੋ, ਹਜ਼ਰ ਮਤਰ ਇਕਾਦਸ਼ੀ ਇੰਨੀ ਹਾਜ਼ਰੀ ਅੰਦਰ ਪ੍ਰਵਾਨ ਕਰੇ। ਸੋ ਕੱਲ੍ਹ ਅੰਮ੍ਰਿਤ ਵੇਲੇ ਇੱਥੋਂ ਹੀ ਆਰੰਭ ਕਰਾਂਗੇ। ਪਰਮ ਪਿਤਾ ਪਰਮਾਤਮਾ ਸਤਿਗੁਰੂ ਦੀਨ ਦਿਆਲ ਘਟ ਘਟ ਦੇ ਅੰਤਰਯਾਮੀ ਸਰਵ ਵਿਆਪਕ ਅਕਾਲ ਪੁਰਖ ਪਰਮਾਤਮਾ ਜੀ ਇਸ ਨਗਰ ਖੇੜੇ ਤੇ ਦਇਆ ਦ੍ਰਿਸ਼ਟੀ ਕਰੇ, ਭੁੱਲਿਆ ਭਟਕਿਆ ਜੀਵਨ ਜੋੜੇ ਆਪਣੇ ਨਾਮ ਦੇ ਨਾਲ, ਧਾਮ ਦੇ ਨਾਲ, ਆਪਣੇ ਗਿਆਨ ਦੇ ਨਾਲ, ਤਾਂ ਜੋ ਗਿਆਨ ਦੇ ਜੋਤ ਜਗਾ ਕੇ, ਗਿਆਨ ਦੇ ਚਿਰਾਗ ਜਗਾ ਕੇ ਹਰ ਜੀਵ ਆਪਣੀ ਅਗਿਆਨ ਤੇ ਕਾਲੇ ਹਨੇਰੇ ਨੂੰ ਦੂਰ ਕਰ ਸਕੇ ਔਰ ਲੋਕ ਸੁਖੀ ਪਰਲੋਕ ਸੁਹੇਲੇ ਦਾ ਪਾਤਰ ਬਣ ਸਕੇ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਜੀ ਕੀ ਜੈ।